ਸਨੈਚਿੰਗ ਕਾਰ ਬਾਰੇ ਜਾਣਕਾਰੀ ਦਿੰਦੇ ਹੋਏ ਸ਼੍ਰੀ ਵਿਸਾਲਜੀਤ ਸਿੰਘ ਏਡੀਸੀਪੀ ਸਿਟੀ 1 ਅੰਮ੍ਰਿਤਸਰ। ਆਓ ਵੇਖੀਏ ਲਾਈਵ ਤਸਵੀਰਾਂ।
ਇਨਫੋਰਮੇਸ਼ਨ ਥਾਣਾ ਸੀ ਡਿਵੀਜ਼ਨ ਚ ਰਿਸੀਵ ਹੋਈ ਸੀਗੀ, ਜਿਸ ਦੇ ਵਿੱਚ ਮੋਤੀ ਅਰੋੜਾ ਨੇ ਆ ਕੇ ਦੱਸਿਆ ਵੀ ਉਹਨਾਂ ਦੀ ਇੱਕ i10 ਕਾਰ ਹੈ ਜਿਹੜੀ ਉਹ ਇੱਥੇ ਸੀ ਡਿਵੀਜ਼ਨ ਤੋਂ ਥੋੜੀ ਜਿਹੀ ਦੂਰ ਇੰਨਾ ਰੋਹ ਵਾਲੀ ਇੱਕ ਦੁਕਾਨ ਦੇ ਉੱਤੇ ਲਗਾਈ। ਜਦੋਂ ਲਗਾਈ ਤੇ ਪਿੱਛੋਂ ਦੋ ਨੌਜਵਾਨ ਆਏ ਤੇ ਦੋ ਨੌਜਵਾਨ ਇਹਨਾਂ ਨੂੰ ਵੈਪਨ ਦਿਖਾ ਕੇ ਜਿਹੜਾ ਉਹਨਾਂ ਦੀ ਕਾਰ ਜਿਹੜੀ ਹੈ ਸਨੈਚ ਕਰਕੇ ਲੈ ਗਏ, ਜਿਸ ਤੇ ਤੁਰੰਤ ਕਾਰਵਾਈ ਕਰਕੇ ਜਿਹੜਾ ਮੁਕੱਦਮਾ ਰਜਿਸਟਰ ਕੀਤਾ ਗਿਆ। ਏਸੀਪੀ ਸਾਊਥ ਪ੍ਰਵੇਸ਼ ਚੋਪੜਾ ਜੀ ਤੇ ਐਸਐਚਓ ਸੀ ਡਿਵੀਜ਼ਨ ਰਜਵੰਤ ਕੌਰ, ਇਹਨਾਂ ਦੀਆਂ ਟੀਮਸ ਕਨਸਟੀਟਿਊਟ ਕੀਤੀਆਂ ਗਈਆਂ। ਇਮੀਡੀਏਟਲੀ ਜਿਹੜੀਆਂ ਇਸ ਵਾਰਦਾਤ ਨੂੰ ਜਿਹੜਾ ਟਰੈਕ ਕਰਨਾ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਬਹੁਤ ਮੈਟੀਕੂਲਸਲੀ ਇਸ ਦੇ ਵਿੱਚ ਕੰਮ ਕਰਦਿਆਂ ਇਹਨਾਂ ਨੇ ਦੋ ਦੋਸ਼ੀ ਜਿਹੜੇ ਆ ਉਹ ਇਸ ਦੇ ਵਿੱਚ ਆਇਡੈਂਟੀਫਾਈ ਕੀਤੇ। ਉਹਨਾਂ ਦੋਵਾਂ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਇਸ ਦੇ ਵਿੱਚ ਅਰੈਸਟ ਕੀਤਾ ਗਿਆ। ਜਿਹੜੇ ਅਰੈਸਟ ਕੀਤੇ ਨੇ ਉਹਨਾਂ ਦੇ ਵਿੱਚ ਰਛਪਾਲ ਸਿੰਘ ਉਰਫ ਗੋਲਡੀ ਪੁੱਤਰ ਪ੍ਰੀਤਮ ਸਿੰਘ, ਜਿਹੜਾ ਸੁਰ ਸਿੰਘ ਦਾ ਰਹਿਣ ਵਾਲਾ ਹੈ, ਤੇ ਵਤਨਾਮ ਸਿੰਘ ਪੁੱਤਰ ਸਰਦੂਲ ਸਿੰਘ, ਜਿਹੜਾ ਨੌਸ਼ਹਿਰਾ ਪੰਨੂਆਂ ਦੇ ਲਾਗੇ ਜਿਹੜਾ ਟੋਟੀਆਂ ਪਿੰਡ ਪੈਂਦਾ ਹੈ, ਉੱਥੋਂ ਦਾ ਰਹਿਣ ਵਾਲਾ ਹੈ। ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜਿਹੜੀ ਖੋਹੀ ਹੋਈ ਕਾਰ i10 ਉਹ ਬਰਾਮਦ ਕੀਤੀ ਗਈ, ਪਲੱਸ ਜਿਹੜਾ ਇੱਕ ਇਹਨਾਂ ਪਿਸਟਲ ਵਿਖਾਇਆ ਸੀਗਾ, ਖਿਡੌਣਾ ਪਿਸਟਲ ਸੀਗਾ, ਉਹ ਵੀ ਇਹਨਾਂ ਕੋਲੋਂ ਬਰਾਮਦ ਕੀਤਾ ਗਿਆ। ਇਹਦੇ ਵਿੱਚ ਜਿਹੜੀ ਦੱਸਣਯੋਗ ਗੱਲ ਇਹ ਹੈ ਵੀ ਜਿਹੜਾ ਵਤਨਾਮ ਸਿੰਘ ਹੈ, ਇਹ 2018 ਦੇ ਵਿੱਚ ਇਹ ਕੈਨੇਡਾ ਤੋਂ ਜਿਹੜਾ ਵਾਪਸ ਆਇਆ ਸੀਗਾ। ਇਹ 2018 ਦੇ ਵਿੱਚ ਇਹ ਉੱਥੋਂ ਡਿਪੋਰਟ ਹੋ ਕੇ ਆਇਆ। ਇਹ ਕਰੀਬ 15 ਤੋਂ 15-16 ਸਾਲ ਜਿਹੜਾ ਕੈਨੇਡਾ ਦੇ ਵਿੱਚ ਰਿਹਾ ਸੀਗਾ। ਉਸ ਤੋਂ ਆ ਕੇ ਜਦੋਂ ਵਾਪਸ ਆਇਆ, ਮਾੜੀ ਸੰਗਤ ਦੇ ਵਿੱਚ ਪੈ ਗਿਆ ਤੇ ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹੜਾ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਕਰਦਿਆਂ ਜਿਹੜਾ ਇਹਨਾਂ ਨੂੰ 24 ਘੰਟਿਆਂ ਦੇ ਵਿੱਚ ਹੀ ਆਇਡੈਂਟੀਫਾਈ ਕਰਕੇ ਤੇ ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਜਿਹੜੀ ਖੋਹਸ਼ੁਦਾ ਕਾਰ ਆ ਜਿਹੜੀ ਇਹਨਾਂ ਕੋਲ ਬਰਾਮਦ ਕੀਤੀ ਗਈ।
ਰਿਪੋਰਟਰ ਸੁਖਬੀਰ ਸਿੰਘ ਦੀ ਰਿਪੋਰਟ, Punjabi Active TV, ਸ਼੍ਰੀ ਅੰਮ੍ਰਿਤਸਰ ਸਾਹਿਬ।